ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਪਿਛਲੀਆਂ ਵੀਡੀਓ ਤੇ ਕਾਫੀ ਜ਼ਿਆਦਾ ਸਵਾਲ ਆਇਆ, ਕਿਉਂਕਿ ਪਿਛਲੇ ਸਾਲ ਆਪਾਂ ਨੇ ਇਹਨਾਂ ਸਪਰੇਹਾਂ ਜਿਹੜੀਆਂ ਐਨ ਪੀ ਕੇ ਸਪਰੇਹਾਂ ਲੇਟੈਸਟ ਟੈਕਨੋਲੋਜੀਆਂ L P plus T E L L P, ਮਤਲਬ ਕਿ ਪੱਤੇ ਦੇ ਉੱਤੇ ਸਪਰੇਅ ਦਾ ਖਿੱਲਰ ਜਾਣਾ ਅਤੇ ਪੱਤੇ ਦੇ ਨਾਲ ਸਪਰੇਅ ਦਾ ਚਿਪ ਜਾਣਾ ਅਤੇ ਲੰਬਾ ਸਮਾਂ ਸਵੇਰ ਦੇ ਸਮੇਂ ਜਿਹੜੀ ਤਰੇਲੀ ਪੈਂਦੀ ਹੈ, ਸਵੇਰ ਦੇ ਸਮੇਂ ਜਿਹੜੀਆਂ ਪਾਣੀ ਦੀਆਂ ਬੂੰਦਾਂ ਬੂਟੇ ਦੇ ਉੱਤੇ ਟਿਕਦੀਆਂ ਹੈਗੀਆਂ, ਉਹ ਵੀ ਬੂਟਾ ਪੀਂਦਾ ਹੈਗਾ ਅਤੇ ਉਹ ਸਪਰੇਅ ਦੇ ਜਿਹੜੇ ਟੈਕਨੀਕਲ ਹੈਗੇ ਨੇ, ਮਾਈਕਰੋ ਨਿਊਟਰੀਐਂਟ ਹੈਗੇ ਨੇ ਜਾਂ ਐਨ ਪੀ ਕੇ ਨੇ, ਉਹ ਬੂਟੇ ਨੂੰ ਲਗਾਤਾਰ ਮਿਲਦੇ ਰਹਿੰਦੇ ਨੇ। ਕਿਉਂਕਿ ਜਿਹੜੀਆਂ ਆਮ ਐਨ ਪੀ ਕੇ ਹੁੰਦੇ ਹੈਗੇ ਆ ਉਹ ਤੇਜ਼ਾਬੀ ਨਹੀਂ ਹੁੰਦੇ, ਉਹ ਐਲਕਲਾਈਨ ਹੁੰਦੇ ਆ, ਖਾਰੇ ਹੁੰਦੇ ਆ, ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਕੋਈ ਲੂਣ ਮਾਤਰਾ ਹੋ ਸਕਦੀ ਹੈਗੀ ਆ, ਕਈ ਵਾਰ ਉਹਨਾਂ ਨਾਲ ਸਾੜਾ ਵੀ ਪੈ ਜਾਂਦਾ ਹੈਗਾ। ਪਰ ਜਿਹੜੀਆਂ ਇਹ N P K I C L company ਦੁਆਰਾ ਮਾਰਕੀਟ ਦਿੱਤੀਆਂ ਗਈਆਂ ਹੈਗੀਆਂ, ਕਾਫੀ ਵੱਡੀ ਰੇਂਜ ਹੈਗੀ ਆ। ਉਹ ਕਾਫੀ ਜ਼ਿਆਦਾ ਫਾਰਮਰ ਕਨਫਿਊਜ਼ ਹੈਗੇ ਆ ਵੀ ਜੀ ਪੀਕ ਵਾਂਟ ਕਦੋਂ ਵਰਤ ਗਏ ਜੀ, ਫਰੂਟ ਵਾਂਟ ਕਦੋਂ ਵਰਤ ਗਏ ਜੀ, ਫਰਟੀਫਲੋ ਕਦੋਂ ਵਰਤ ਗਏ, ਇਹਦਾ ਬੈਨੀਫਿਟ ਕੀ ਹੈ। ਤਾਂ ਇਹਨਾਂ ਚੀਜ਼ਾਂ 'ਤੇ ਗੱਲਬਾਤ ਕਰਾਂਗੇ। ਝੋਨੇ ਦੀਆਂ ਅਵਸਥਾਵਾਂ ਕੀ ਚੱਲ ਰਹੀਆਂ ਜੀ, ਹੁਣ ਜ਼ਿਆਦਾ ਨਸਾਰਾ ਸ਼ੁਰੂ ਹੋ ਰਿਹਾ ਜਾਂ ਥੋੜ੍ਹਾ ਬਹੁਤਾ ਨਸਾਰਾ ਸ਼ੁਰੂ ਹੋ ਚੁੱਕਿਆ, ਇਹ ਦੋ ਅਵਸਥਾਵਾਂ ਜਾਂ ਅੱਗੇ ਹੋਣ ਵਾਲਾ। ਤੁਹਾਡੇ ਵੀਡੀਓ ਬੜੇ ਕੰਮ ਦੀ, ਇਹਨੂੰ ਸੁਣ ਲਿਓ, ਸਮਝ ਲਿਓ ਅਤੇ ਦੇਖ ਲਿਓ, ਕਿਉਂਕਿ ਜਿਹੜੀ ਨਵੇਂ ਤਰੀ ਜ਼ਮਾਨੇ ਦੀਆਂ ਖਾਦਾਂ ਆ ਰਹੀਆਂ ਉਹਨਾਂ ਦੀ ਡੋਜ਼ ਘੱਟ ਹੈ, ਪੁਰਾਣੇ ਜ਼ਮਾਨੇ ਦੀਆਂ ਖਾਦਾਂ ਦੀ ਡੋਜ਼ ਜ਼ਿਆਦਾ ਹੈ। ਇਹ ਹਮੇਸ਼ਾ ਤੁਸੀਂ ਚੇਤੇ ਰੱਖਣਾ ਹੈਗਾ। ਜਿਹੜਾ ਗਿਆਰਾਂ ਛੱਤੀ ਚੌਵੀ ਸਟਾਰਟਰ ਆਉਂਦਾ T E L L P, ਮਤਲਬ ਕਿ ਐਨ ਪੀ ਕੇ ਗਿਆਰਾਂ ਛੱਤੀ ਚੌਵੀ ਅਤੇ ਪਲੱਸ ਟਰੇਸ ਮਿਨਰਲ ਵੀ ਹੈਗੇ ਆ ਉਹਦੇ ਵਿੱਚ, ਟਰੇਸ ਐਲੀਮੈਂਟ ਹੈਗੇ ਆ ਅਤੇ ਨਾਲ ਐਲ ਐਲ ਪੀ ਟੈਕਨੋਲੋਜੀ ਹੈਗੀ ਜਿਹੜੀ ਕਿ ਬੂਟੇ ਦੇ ਉੱਤੇ ਲੰਬਾ ਸਮਾਂ ਰਿਜ਼ਲਟ ਦਿੰਦੀ ਹੈਗੀ ਆ। ਇਹ ਸਪਰੇਅ ਹੁਣ ਝੋਨੇ 'ਤੇ ਕਰਨ ਦਾ ਸਮਾਂ ਨਹੀਂ ਹੈਗਾ, ਇਹ ਤੁਸੀਂ ਨੋਟ ਕਰ ਲਓ। ਇਹਨੂੰ ਗਰੋਥ ਅਵਸਥਾ 'ਤੇ ਕਰਨਾ ਸੀ, ਟਿਲਰਿੰਗ ਅਵਸਥਾ 'ਤੇ ਕਰਨਾ ਸੀਗਾ, ਉਹ ਸਮਾਂ ਟੱਪ ਗਿਆ, ਉਹ ਹੁਣ ਹੁਣ ਨਹੀਂ ਉਹਨੂੰ ਆਪਾਂ ਨੇ ਵਰਤਣਾ ਹੈਗਾ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਬੂਸਟਰ ਆਉਂਦਾ ਹੈਗਾ, ਬੂਸਟਰ ਮਤਲਬ ਕਿ ਕੋਈ ਕੰਮ ਹੋ ਰਿਹਾ ਬੂਟੇ ਦੇ ਵਿੱਚ, ਫਰੂਟ ਬਣ ਰਿਹਾ ਹੈਗਾ, ਉਹਨੂੰ ਆਪਾਂ ਨੇ ਬੂਸਟ ਕਰਨਾ ਹੈਗਾ। ਉਸ ਨੂੰ ਆਪਾਂ ਇੱਕ ਸਾਰ ਨਸਾਰਾ ਹੋਵੇ ਆਪਣਾ, ਨਸਾਰਾ ਹੋ ਗਿਆ ਤਾਂ ਇੱਕ ਸਾਰ ਫੁੱਲ ਹੋਵੇ ਆਪਣਾ, ਇੱਕ ਸਾਰ ਫੁੱਲ ਹੋ ਗਿਆ ਤਾਂ ਉਸ ਤੋਂ ਬਾਅਦ ਇੱਕ ਸਾਰ ਮਿਲਕਿੰਗ ਅਵਸਥਾ ਹੋਵੇ। ਕੁਛ ਵੀ ਕੰਮ ਹੋ ਰਿਹਾ ਰੀਪਰੋਡਕਟਿਵ ਫੇਸ ਦੇ ਵਿੱਚ ਤਾਂ ਆਪਾਂ ਉਹਨੂੰ ਬੂਸਟ ਕਰਨਾ ਹੈਗਾ। ਉਹਦੇ ਵਿੱਚ ਅੱਠ ਸੋਲਾਂ ਉਨਤਾਲੀ ਥੋੜ੍ਹੀ ਜਿਹੀ ਨਾਈਟ੍ਰੋਜਨ ਆ, ਉਸ ਤੋਂ ਡਬਲ ਫਾਸਫੋਰਸ ਹੈ, ਉਸ ਤੋਂ ਢਾਈ ਗੁਣਾ ਲਗਭਗ ਪੋਟਾਸ਼ ਹੈਗੀ ਹੈ, ਅਤੇ ਨਾਲ ਉਹਦੇ ਕੀ ਹੈਗਾ, ਤੁਸੀਂ ਬੋਰਨ ਮਿਕਸ ਕਰ ਸਕਦੇ ਹੋ ਅੱਠ ਸੋਲਾਂ ਉਨਤਾਲੀ ਗੋਭ 'ਤੇ। ਇਹਦੀ ਡੋਜ਼ ਇੱਕ ਕਿੱਲੋ ਹੈ। ਤੁਹਾਡੀ ਜਿਹੜੀ ਬੰਸਰੀ ਭਰ ਚੁੱਕੀ ਹੈ, ਤੁਸੀਂ ਸਪਰੇਅ ਕਰ ਸਕਦੇ ਹੋ ਉਸ 'ਤੇ, ਇੱਕ ਕਿੱਲੋ ਤੋਂ ਵੱਧ ਨਹੀਂ ਕਰਨਾ। ਜਿੰਨੇ ਵੀ ਜਿਹੜੇ I C L ਦੇ ਪ੍ਰੋਡਕਟ ਹੈਗੇ ਆ, ਇਹਨਾਂ ਦੇ ਨਾਲ ਸਿਰਫ ਕਾਪਰ ਦਾ ਫੰਗੀਸਾਈਡ ਮਿਕਸ ਨਹੀਂ ਹੁੰਦਾ, ਬਾਕੀ ਸਾਰੇ ਕੋਈ ਵੀ ਫੰਗੀਸਾਈਡ, ਕੋਈ ਵੀ ਇਨਸੈਕਟੀਸਾਈਡ ਤੁਸੀਂ ਮਿਕਸ ਕਰ ਸਕਦੇ ਹੈਗੇ ਹੋ। ਕੋਸ਼ਿਸ਼ ਇਹ ਕਰੋ ਕਿ ਘੋਲ ਅਲੱਗ-ਅਲੱਗ ਬਣਾਓ, ਮਿਕਸ ਕਰੋ ਅਤੇ ਸਪਰੇਅ ਕਰੋ, ਬਟ ਇਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸਟਿੱਕਰ ਵਰਤਣ ਦੀ ਜ਼ਰੂਰਤ ਨਹੀਂ ਹੈਗੀ। ਇਹਨਾਂ ਦੇ ਨਾਲ ਜਿਹੜਾ ਤੁਸੀਂ ਸਪਰੇਅ ਪਾ ਰਹੇ ਹੋ ਉਹਦਾ ਵੀ ਰਿਜ਼ਲਟ ਜ਼ਿਆਦਾ ਆਵੇਗਾ, ਕਿਉਂਕਿ ਇਹਨਾਂ ਦੇ ਜਿਹੜੀ ਟੈਕਨੋਲੋਜੀ ਯੂਜ਼ ਕੀਤੀ ਗਈ ਲੇਟੈਸਟ ਫਰਟੀਲਾਈਜ਼ਰ ਦੀ, ਉਹਦੇ ਕਰਕੇ ਪਲਾਂਟ ਲੰਬਾ ਸਮਾਂ ਇਹਨੂੰ ਖੁਦ ਨੂੰ ਖੁਦ ਨੂੰ ਵੀ ਖਾਂਦਾ ਹੈਗਾ ਅਤੇ ਜਿਹੜਾ ਨਾਲ ਚੀਜ਼ ਗਈ ਹੈਗੀ ਆ ਉਸ ਦੀ ਵੀ ਕੰਮ ਕਰਨ ਦੀ ਸ਼ਕਤੀ ਜ਼ਿਆਦਾ ਲੰਬਾ ਸਮਾਂ ਬਣਦੀ ਹੈਗੀ ਆ। ਇਸ ਤੋਂ ਬਾਅਦ ਫਰੂਟ ਵਾਂਟ ਆ ਗਿਆ ਬਾਰਾਂ ਪੰਜ ਸਤਾਈ ਅੱਠ, ਇਹਦੀ ਜਿਹੜੀ ਡੋਜ਼ ਹੈਗੀ ਆ, ਇਹਦੀ ਵੀ ਸੇਮ ਆ। ਇਹ ਤੁਸੀਂ ਜਿਹੜਾ ਹੈਗਾ ਉਹ ਇੱਕ ਕਿੱਲੋ ਸਪਰੇਅ ਕਰ ਸਕਦੇ ਹੈਗੇ ਹੋ, ਕਿਉਂਕਿ ਜਿਹੜਾ ਕੈਲਸ਼ੀਅਮ ਹੈਗਾ ਉਹ ਤੁਹਾਡੇ ਬੂਟੇ ਦੇ ਵਿੱਚ ਇਮਿਊਨਿਟੀ ਸਿਸਟਮ ਨੂੰ ਵੀ ਸਟਰੋਂਗ ਕਰਦਾ ਹੈਗਾ, ਉਹ ਤੁਹਾਡੇ ਬੂਟੇ ਦੇ ਵਿੱਚ ਸੈਪ ਨੂੰ ਵੀ ਵਧਾਉਂਦਾ ਹੈਗਾ, ਬਿਮਾਰੀਆਂ ਦੇ ਪ੍ਰਤੀ ਲੜਨ ਦੀ ਵੀ ਸ਼ਕਤੀ ਵਧਾਉਂਦਾ ਹੈਗਾ। ਕਈ ਵਾਰ ਮੈਂ ਦੇਖਿਆ ਪੁਰਾਣੀਆਂ ਪ੍ਰੈਕਟਿਸ ਦੇ ਵਿੱਚ, ਟ੍ਰੈਡੀਸ਼ਨਲ ਪ੍ਰੈਕਟਿਸ ਜਿਹੜੀਆਂ ਪੈਡੀ ਦੀਆਂ ਹੈਗੀਆਂ, ਤਾਂ ਕੈਲਸ਼ੀਅਮ ਨਾਈਟ੍ਰੇਟ ਜਾਂ ਕੈਲਸ਼ੀਅਮ ਵਾਲੀ ਕੋਈ ਹੋਰ ਖਾਦ ਜਸਟ ਨਿਸਾਰੇ ਤੋਂ ਪਹਿਲਾਂ ਪਵਾਈ ਜਾਂਦੀ ਸੀ, ਬਟ ਅੱਜ ਸਮੇਂ ਇਹਨਾਂ ਇਹਨਾਂ ਖਾਦਾਂ ਦਾ ਚਲਨ ਨਹੀਂ ਹੈਗਾ। ਤੁਸੀਂ ਇਹ ਵਰਤ ਸਕਦੇ ਹੋ। ਇਹਨਾਂ ਦੀ ਥੱਲੇ ਖਾਦ ਪਾਉਣ ਵਾਲੀ ਵੀ ਹੈਗੀ ਆ, ਅੱਠ ਕਿਲੋ ਵਰਤੋਂ ਕੀਤੀ ਜਾ ਸਕਦੀ ਹੈ। ਬਾਰਾਂ ਛੇ ਬਾਈ ਪਲੱਸ ਕੈਲਸ਼ੀਅਮ ਆਉਂਦਾ ਹੈਗਾ, ਉਹ ਫਰਟੀਫਲੋ ਦੇ ਨਾਂ 'ਤੇ ਆਉਂਦਾ ਹੈਗਾ। ਉਹਦੀ ਅੱਠ ਕਿਲੋ, ਇੱਕ ਕਨਾਲ ਦਾ ਇੱਕ ਕਿਲੋ ਨਿਸ਼ਾਰਾ ਸ਼ੁਰੂ ਹੋਣ ਵੇਲੇ ਪਾਇਆ ਜਾ ਸਕਦਾ ਹੈਗਾ। ਨਿਸ਼ਾਰਾ ਥੋੜ੍ਹਾ ਥੋੜ੍ਹਾ ਨਿਸਾਰਾ ਹੋ ਗਿਆ ਤਾਂ ਵੀ ਪਾਇਆ ਜਾ ਸਕਦਾ ਹੈਗਾ। ਉਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਨੋਟ ਕੀਤਾ ਗਿਆ, ਖਾਸ ਕਰਕੇ ਬਾਸਮਤੀ ਦੇ ਵਿੱਚ। ਬਾਸਮਤੀ ਦੇ ਵਿੱਚ ਕੀ ਹੈ, ਬਾਸਮਤੀ ਖੁਦ ਸੈਂਸਟਿਵ ਆ, ਉਹਨੂੰ ਮਾੜਾ ਮੌਸਮ ਮਿਲਦਾ, ਉਹ 'ਤੇ ਬਿਮਾਰੀਆਂ ਜ਼ਿਆਦਾ ਹਮਲਾ ਕਰ ਦਿੰਦੀਆਂ ਹੈਗੀਆਂ। ਫਿਰ ਉਹ ਜਦੋਂ ਬਿਮਾਰੀਆਂ ਦੇ ਹਮਲੇ ਨੂੰ ਨਜਿੱਠਣ ਦੇ ਲਈ ਆਪਦੀ ਐਨਰਜੀ ਉਹਨੂੰ ਸਾਰੀ ਯੂਜ਼ ਕਰਨੀ ਪੈਂਦੀ ਹੈਗੀ ਆ, ਉਤੋਂ ਤੁਸੀਂ ਤਾਕਤ ਘੱਟ ਫੰਗੀਸਾਈਡ ਜ਼ਿਆਦਾ ਦਿੰਦੇ ਹੈਗੇ। ਤਾਂ ਕਿਸੇ ਵੀ ਬਿਮਾਰੀ ਦੇ ਲਈ ਜਿਹੜੀ ਦਵਾਈ ਆਪਣੇ ਅੰਦਰ ਜਾ ਰਹੀ ਹੈ, ਪਲਾਂਟ 'ਤੇ ਜਾ ਰਹੀ ਆ, ਤਾਂ ਉਸ ਦੀ ਵੀ ਕੋਈ ਜਿਹੜੀ ਟੌਕਸਿਟੀ ਹੈਗੀ ਆ, ਉਹਨੂੰ ਰਿਮੂਵ ਕਰਨ ਦੇ ਲਈ ਪਲਾਂਟ ਨੂੰ ਐਨਰਜੀ ਯੂਜ਼ ਕਰਨੀ ਪੈਂਦੀ ਹੈਗੀ ਆ। ਇੱਕ ਫਾਇਦਾ ਪੰਜ ਨੁਕਸਾਨ ਵਾਲੀ ਕਈ ਵਾਰ ਸਪਰੇਅ ਹੁੰਦੀ ਆ, ਤਾਂ ਆਪਾਂ ਓਵਰਡੋਜ਼ ਕਰ ਦਿੰਦੇ ਹਾਂ ਤਾਂ ਪ੍ਰੋਬਲਮ ਆਉਂਦੀ ਹੈਗੀ ਆ। ਇਹਨਾਂ ਦੇ ਜਿਹੜੇ ਫਾਇਦੇ ਹੈਗੇ ਆ ਕਿ ਜਿਹੜੇ ਇੱਕ ਤਾਂ ਕੰਟੀਨਿਊਜਲੀ ਐਨ ਪੀ ਕੇ ਮਿਲਣਾ, ਨਾਲ ਉਹਦੇ ਟਰੇਸ ਮਿਨਰਲ ਮਿਲਣੇ ਹੈਗੇ ਆ, ਉਹਦੇ ਨਾਲ ਫੈਰਸ, ਮੈਂਗਨੀਜ਼ ਆਦਿ ਜਿਹੜੇ ਹੈਗੇ ਆ ਟਰੇਸ ਐਲੀਮੈਂਟ ਤੁਹਾਨੂੰ ਐਕਸਟਰਾ ਮਿਲਦੇ ਹੈਗੇ ਆ, ਜਿਹਦੇ ਕਰਕੇ ਰਿਜ਼ਲਟ ਲੰਬਾ ਮਿਲਦਾ, ਪਲਾਂਟ ਜ਼ਿਆਦਾ ਨਜਾਇਜ਼ ਕੱਚਾ ਨਹੀਂ ਹੁੰਦਾ ਹੈਗਾ, ਪਲਾਂਟ ਦੀਆਂ ਅਵਸਥਾਵਾਂ ਸਹੀ ਸਮੇਂ 'ਤੇ ਪੂਰੀਆਂ ਹੋ ਜਾਂਦੀਆਂ ਹੈਗੀਆਂ। ਜ਼ਿਆਦਾ ਚਰਚਾ 'ਚ ਰਹਿਣ ਵਾਲੀ ਜ਼ੀਰੋ ਉਣੰਜਾ ਬੱਤੀ ਪੀਕ ਵਾਂਟ, ਇਹ ਜ਼ੀਰੋ ਬਵੰਜਾ ਚੌਂਤੀ ਤੋਂ ਕਿਵੇਂ ਫਰਕ ਦੇ ਵਿੱਚ ਹੈਗੀ ਹੈ ਜੀ? ਇਹ ਸੋਡੀਅਮ ਫ੍ਰੀ ਹੈ, ਇਹ ਕਲੋਰਾਈਡ ਫ੍ਰੀ ਹੈ, ਲੋ ਪੀ ਐਚ ਹੈ, ਲੋ ਡੋਜ਼ 'ਤੇ ਸਪਰੇਅ ਕਰ ਸਕਦੇ ਹੋ, ਕਿਸੇ ਸਪਰੇਅ 'ਚ ਮਿਕਸ ਕਰ ਸਕਦੇ ਹੋ ਜ਼ੀਰੋ ਉਣੰਜਾ ਬੱਤੀ ਨੂੰ। ਇਹਦੇ ਵਿੱਚ ਜਿਹੜੀ ਪੀ ਐਚ ਆ ਉਹ ਕੰਟਰੋਲਡ ਹੈਗੀ ਆ ਅਤੇ ਇਹਦਾ ਰਿਜ਼ਲਟ ਜਿਹੜਾ ਹੈਗਾ ਆਮ ਐਨ ਪੀ ਕੇ ਦੇ ਮੁਕਾਬਲੇ ਡਬਲ ਦਿਨ ਮਿਲਦਾ। ਅਗਰ ਆਮ ਐਨ ਪੀ ਕੇ ਦਾ ਰਿਜ਼ਲਟ ਜਿਹੜਾ ਸੱਤ ਦਿਨ ਮਿਲਦਾ ਹੈਗਾ, ਤਾਂ ਇਹਦਾ ਰਿਜ਼ਲਟ ਆਪਾਂ ਨੂੰ ਚੌਦਾਂ ਦਿਨ ਮਿਲਦਾ। ਕਿਸੇ ਨਾਲ ਮਿਕਸ ਕਰ ਸਕਦੇ ਹੋ। ਇਹਦੀ ਪ੍ਰੋਪਰ ਡੋਜ਼ ਆ ਜਿਹੜੀ ਉਹ ਅੱਧਾ ਕਿੱਲੋ ਪ੍ਰਤੀ ਏਕੜ ਹੈ। ਅਗਰ ਹਾਂ ਬਹੁਤ ਜ਼ਿਆਦਾ ਸਨਲਾਈਟ ਹੈ, ਡੇ ਟਾਈਮ ਦੇ ਵਿੱਚ ਤੁਸੀਂ ਹਾਈ ਟੈਂਪਰੇਚਰ 'ਤੇ ਇਹਨੂੰ ਇੱਕ ਕਿੱਲੋ ਸਪਰੇਅ ਕਰਦੇ ਹੋ ਤਾਂ ਸਮ ਟਾਈਮ ਬਰਨਿੰਗ ਕਰ ਸਕਦਾ। ਆਪਾਂ ਨੂੰ ਅੱਧਾ ਕਿੱਲੋ ਸੱਤ ਸੌ ਗ੍ਰਾਮ ਤੱਕ ਹੀ ਆਪਾਂ ਸਪਰੇਅ ਕੀਤੀ ਕਰੀਏ ਪੀਕ ਵਾਂਟ। ਇਹਦਾ ਵੀ ਜਿਹੜਾ ਸਮਾਂ ਸਹੀ ਹੈ। ਬੂਟਿੰਗ ਜਦੋਂ ਤਿਲ ਜਿਹੜੀ ਤੁਹਾਡੀ ਮੁੰਜਰ ਬਾਹਰ ਨੂੰ ਚੱਲ ਪਈ, ਬਣਨੀ ਸ਼ੁਰੂ ਹੋ ਗਈ, ਪਾਈਪ ਦੇ ਵਿੱਚ ਆ, ਉਦੋਂ ਸਪਰੇਅ ਕਰੋ ਤਾਂ ਵੈਲ ਐਂਡ ਗੁੱਡ ਤੁਹਾਨੂੰ ਰਿਜ਼ਲਟ ਮਿਲਣਗੇ। ਚੌਦਾਂ ਤੋਂ ਅਠਾਰਾਂ ਦਿਨ ਦਾ ਰਿਜ਼ਲਟ ਮਿਲੇਗਾ। ਐਂਟੀ ਫੰਗਲ ਹੁੰਦਾ, ਕੋਈ ਵੀ ਫਾਸਫੋਰਿਕ ਜਿਹੜਾ ਫਾਸਫੋਰਿਕ ਬੇਸ ਹੁੰਦਾ ਹੈਗਾ ਐਨ ਪੀ ਕੇ, ਉਹ ਐਂਟੀ ਫੰਗਲ ਹੁੰਦਾ।
ਠੀਕ ਹੈ, ਉਹ ਮਾਈਟੋਕਾਂਡਰੀਆ ਵੀ ਡਿਵੈਲਪ ਕਰਦਾ ਹੈਗਾ। ਪਲਾਂਟ ਨੇ ਭੋਜਨ ਬਣਾ ਲਿਆ, ਅਗਲੇ ਦਿਨ ਉਹਨੂੰ ਭੋਜਨ ਬਣਾਉਣ ਦਾ ਮੌਕਾ ਨਹੀਂ ਮਿਲਿਆ ਹੈਗਾ, ਤਾਂ ਜਿਹੜਾ ਭੋਜਨ ਬਣਾਇਆ ਸੀਗਾ ਉਹਨੂੰ ਉਹ ਸ਼ਿਫਟਾਂ 'ਚ ਯੂਜ਼ ਕਰਦਾ ਹੈਗਾ। ਫਾਸਫੋਰਸ ਉਹਦੀ ਮਾਈਟੋਕਾਂਡਰੀਆ ਨੂੰ ਵੀ ਬੂਸਟ ਕਰਦਾ ਹੈਗਾ, ਜਿਹਦੇ ਕਰਕੇ ਅਗਰ ਭੋਜਨ ਅੱਗੇ ਦਿਨਾਂ 'ਚ ਨਹੀਂ ਬਣ ਰਿਹਾ, ਸੂਰਜ ਨਹੀਂ ਚੜ੍ਹ ਰਿਹਾ ਹੈਗਾ, ਤਾਂ ਉਹਦਾ ਜਿਹੜਾ ਬਣਿਆ ਹੋਇਆ ਭੋਜਨ ਆ ਉਹ ਕਾਫੀ ਮਾਤਰਾ 'ਚ ਵਧੀਆ ਹੈਗਾ, ਤਾਂ ਉਹ ਬੂਟੇ ਦੀਆਂ ਅਵਸਥਾਵਾਂ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤਾਂ ਜ਼ੀਰੋ ਉਣੰਜਾ ਬੱਤੀ ਵੀ ਤੁਸੀਂ ਪੰਜ ਸੌ ਤੋਂ ਸੱਤ ਸੌ ਗ੍ਰਾਮ ਪ੍ਰਤੀ ਏਕੜ ਜਦੋਂ ਗੋਹ ਭਰ ਜੇ ਉਦੋਂ ਕਰ ਸਕਦੇ ਹੋ। ਇਹਦੇ ਨਾਲ ਜਿਹੜਾ ਕੋਈ ਵੀ ਫੰਗੀਸਾਈਡ ਮਿਕਸ ਕਰ ਸਕਦੇ ਹੋ, ਕੋਈ ਵੀ ਇਨਸੈਕਟੀਸਾਈਡ ਮਿਕਸ ਕਰ ਸਕਦੇ ਹੋ, ਪਰ ਕਾਪਰ ਕੂਪਰ ਨੂੰ ਨਾ ਮਿਕਸ ਕਰਿਓ। ਤਾਂ ਘੋਲ ਅਲੱਗ ਹੀ ਤਿਆਰ ਕਰਨਾ ਹੈਗਾ, ਇਹਨਾਂ 'ਚ ਸਟਿੱਕਰ ਪਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਅੱਠ ਜ਼ੀਰੋ ਸੰਤਾਲੀ ਤੇ ਤੇਰਾਂ ਜ਼ੀਰੋ ਪੰਤਾਲੀ, ਤੇਰਾਂ ਜ਼ੀਰੋ ਪੰਤਾਲੀ ਨੂੰ ਸਭ ਜਾਣਦੇ, ਸਾਰੀਆਂ ਕੰਪਨੀਆਂ ਦਾ ਆਉਂਦਾ, ਇਹਨਾਂ ਦਾ ਵੀ ਆਉਂਦਾ, ਬਟ ਜਿਹੜਾ ਅੱਠ ਜ਼ੀਰੋ ਸੰਤਾਲੀ ਆ ਇਹਨੂੰ ਪੋਟਾਸ਼ ਪਲੱਸ ਕਿਹਾ ਜਾਂਦਾ ਹੈਗਾ। ਇਹ ਦੋਨਾਂ ਦੋਨਾਂ ਤਰੀਕਿਆਂ ਨਾਲ ਵਰਤਿਆ ਜਾ ਸਕਦਾ। ਫਸਲ ਦੇ ਵਿੱਚ ਥੱਲੇ ਵੀ ਛਿੱਟਾ ਮਾਰਿਆ ਜਾ ਸਕਦਾ, ਕਿਉਂਕਿ ਇਹਦੇ ਵਿੱਚ ਨਾਈਟ੍ਰੋਜਨ ਨੂੰ ਘਟਾਇਆ ਤੇ ਫਾਸਫੋਰਸ ਨੂੰ ਜ਼ੀਰੋ ਕਰਤਾ, ਭਾਵ ਕਿ ਹੁਣ ਫਰੂਟ ਬਣ ਗਿਆ। ਠੀਕ ਹੈ, ਫਰੂਟ ਨੂੰ ਹੁਣ ਪ੍ਰੋਪਰ ਸਾਈਜ਼ ਬਣਾਉਣਾ, ਪ੍ਰੋਪਰ ਸ਼ੇਪ ਬਣਾਉਣੀ ਆ, ਪ੍ਰੋ ਫਰੂਟ ਦੀ ਪ੍ਰੋਪਰ ਤੁਸੀਂ ਉਹਦੀ ਲਸਟਰ ਬਣਾਉਣੀ ਹੈ, ਚਮਕ ਬਣਾਉਣੀ ਹੈਗੀ ਹੈ, ਤਾਂ ਬਾਸਮਤੀ ਜਾਂ ਕੋਈ ਪਰਮਲ ਹਾਈਬ੍ਰਿਡ ਤੁਸੀਂ ਉਹਨੂੰ ਵਰਤ ਸਕਦੇ ਹੈਗੇ ਹੋ। ਅਗਰ ਤੇ ਸਪਰੇਅ ਕਰਨੀ ਹੈਗੀ ਆ ਤਾਂ ਸਿਰਫ ਸੱਤ ਸੌ ਗ੍ਰਾਮ ਹੀ ਸਪਰੇਅ ਹੋਊਗਾ ਜੀ। ਠੀਕ ਹੈ, ਤੇਰਾਂ ਜ਼ੀਰੋ ਪੰਤਾਲੀ ਵਾਲਾ ਕੰਮ ਨਹੀਂ ਵੀ ਡੇਢ ਕਿੱਲੋ ਕਰਨਾ ਇਹਨੂੰ ਅੱਠ, ਕਿਉਂਕਿ ਇਹ ਦੋ ਪੁਆਇੰਟ ਅੱਠ ਦੋ ਪੁਆਇੰਟ ਅੱਠ ਪੀ ਐਚ ਹੈ ਇਹਦੀ, ਜਿਹੜੀ ਕਿ ਜਿਹਦੇ ਵਿੱਚ ਕਿ ਸੋਡੀਅਮ ਤੇ ਕਲੋਰਾਈਡ ਕੰਟੈਂਟ ਬਹੁਤ ਮਾਈਨਰ ਹੈਗਾ, ਹੈ ਹੀ ਨਹੀਂ। ਜਿਹੜਾ ਹੈਗਾ ਤੁਹਾਡੇ ਤੇਰਾਂ ਜ਼ੀਰੋ ਪੰਤਾਲੀ, ਉਹਦੇ ਵਿੱਚ ਇੱਕ ਪਰਸੈਂਟ ਸੋਡੀਅਮ ਕੰਟੈਂਟ ਹੁੰਦਾ, ਜਿਹੜਾ ਕਿ ਕਈ ਵਾਰੀ ਪੱਤਿਆਂ ਦੇ ਸਾੜਾ ਪਾਉਂਦਾ, ਉਹ ਤੇਜ਼ਾਬੀ ਨਹੀਂ ਹੁੰਦਾ ਹੈਗਾ, ਉਹ ਐਲਕਲਾਈਨ ਹੁੰਦਾ। ਇਸੇ ਕਰਕੇ ਉਹ ਕਈ ਵਾਰ ਤੁਹਾਡੇ ਖੇਤਾਂ ਦੇ ਵਿੱਚ ਝੋਨੇ ਦੀਆਂ ਨੁੱਕਰਾਂ ਸੜ ਜਾਂਦੀਆਂ ਸਪਰੇਅ ਕਰਨ ਤੋਂ ਬਾਅਦ। ਤਾਂ ਅੱਠ ਜ਼ੀਰੋ ਸੰਤਾਲੀ ਵਰਤਿਆ ਜਾ ਸਕਦਾ। ਇਹਨੂੰ ਪੋਟਾਸ਼ੀਅਮ ਪਲੱਸ ਕਹਿੰਦੀ ਹੈਗੀ ਕੰਪਨੀ, ਕਿਉਂਕਿ ਇਹ ਇੱਕ ਪੋਟਾਸ਼ ਦਾ ਐਸਾ ਸੋਰਸ ਆ ਜਿਹਦੇ ਨਾਲ ਸਲਫਰ ਵੀ ਪਾਈ ਹੋਈ ਆ। ਅੱਠ ਜ਼ੀਰੋ ਸੰਤਾਲੀ ਪਲੱਸ ਸੱਤ ਪਰਸੈਂਟ ਸਲਫਰ, ਕਿਉਂਕਿ ਜਿਹੜਾ ਚੌਲਾਂ ਦਾ ਛਿਲਕਾ ਹੁੰਦਾ, ਚਾਵਲ ਦਾ ਛਿਲਕਾ ਹੈਗਾ, ਉਹਦੇ ਵਿੱਚ ਤੇਲ ਹੁੰਦਾ ਹੈਗਾ, ਤਾਂ ਸਲਫਰ ਉਸ ਤੇਲ ਦੇ ਕੰਟੈਂਟ ਨੂੰ ਵਧਾਉਂਦੀ ਹੈ, ਜਿਹਦੇ ਕਰਕੇ ਉਹਦੀ ਚਮਕ ਬਣਦੀ ਹੈ ਅਤੇ ਭਾਰ ਵੀ ਵੱਧ ਬਣਦਾ ਹੈਗਾ। ਅੱਠ ਜ਼ੀਰੋ ਸੰਤਾਲੀ ਨੂੰ ਥੱਲੇ ਪਾਉਣਾ ਹੈਗਾ ਤਾਂ ਅੱਠ ਕਿਲੋ ਪ੍ਰਤੀ ਏਕੜ ਥੱਲੇ ਪਾਇਆ ਜਾ ਸਕਦਾ ਹੈਗਾ, ਜਿਹੜੀ ਆ ਮੁੰਜਰ ਜਦੋਂ ਪਾਈਪ ਦੇ ਵਿੱਚ ਆ ਜਾਵੇ। ਤੁਹਾਨੂੰ ਲਗਭਗ ਸਾਰੀ ਹੀ ਜਾਣਕਾਰੀ ਮੈंने ਸ਼ੇਅਰ ਕੀਤੀ ਹੈਗੀ ਆ। ਪੋਲੀਸਲਫੇਟ ਤੇ ਪਹਿਲਾਂ ਗੱਲਬਾਤ ਖੁੱਲ੍ਹ ਕੇ ਕੀਤੀ ਹੈਗੀ, ਜਿਨ੍ਹਾਂ ਨੇ ਪਾਇਆ ਰਿਜ਼ਲਟ ਜ਼ਰੂਰ ਦੱਸਿਓ। ਝੋਨੇ ਨੂੰ ਨਜਾਇਜ਼ ਕੱਚਾ ਨਹੀਂ ਕਰਦਾ ਜੀ, ਝੋਨੇ ਨੂੰ ਇੱਕ ਸਮਾਨ ਹਰਾਪਨ ਰੱਖਦਾ। ਝੋਨੇ ਦੇ ਉੱਤੇ ਸਾਰੀਆਂ ਅਵਸਥਾਵਾਂ, ਸਾਰੇ ਖੇਤ ਦੇ ਵਿੱਚ ਬੂਟੇ ਆ ਜਿਹੜੇ, ਉਹਨਾਂ ਦੀ ਗਰੀਨਰੀ, ਉਹਨਾਂ ਦੀ ਹੈਲਥ ਜ਼ਿਆਦਾ ਵਧੀਆ ਰੱਖਦਾ। ਜਿਹੜਾ ਪ੍ਰੋਡਕਟ ਇੱਕਦਮ ਰਿਜ਼ਲਟ ਦਿੰਦਾ ਹੈਗਾ, ਸ਼ਾਇਦ ਉਹ ਕੁਝ ਸਮੇਂ ਬਾਅਦ ਬੂਟੇ ਦੇ ਪੱਤੇ ਸੁੱਕ ਜਾਣ, ਪਰ ਪੋਲੀਸਲਫੇਟ ਦੇ ਵਿੱਚ ਇੱਦਾਂ ਨਹੀਂ ਹੁੰਦਾ। ਆਉਣ ਵਾਲੀਆਂ ਫਸਲਾਂ ਹੈਗੀਆਂ, ਸਬਜ਼ੀਆਂ ਹੈਗੀਆਂ, ਸਰ੍ਹੋਂ ਹੈਗੀ ਆ, ਤੁਸੀਂ ਕਣਕ ਹੈ, ਉਹਦੇ ਵਿੱਚ ਵੀ ਯੂਜ਼ ਕਰ ਸਕਦੇ ਹੋ ਅਗਰ ਤੁਸੀਂ ਪਹਿਲਾਂ ਨਹੀਂ ਯੂਜ਼ ਕੀਤਾ। ਤੁਸੀਂ ਇੱਕ ਗੱਲ ਨੋਟ ਕਰੋ, ਜਿਹੜੀਆਂ ਖਾਦਾਂ ਤੁਸੀਂ ਕਣਕ ਨੂੰ ਪਾਈਆਂ ਸੀ ਉਹਨਾਂ ਦੇ ਵਿੱਚੋਂ ਕੁਛ ਹਿੱਸਾ ਝੋਨੇ ਨੇ ਲਿਆ ਹੈਗਾ, ਜਿਹੜੀਆਂ ਖਾਦਾਂ ਤੁਸੀਂ ਝੋਨੇ ਨੂੰ ਪਾਈਆਂ ਸੀ ਉਹਨਾਂ ਵਿੱਚ ਕੁਛ ਹਿੱਸਾ ਅਗਲੇ ਕਣਕ ਨੂੰ ਮਿਲੇਗਾ। ਜਾਂ ਅਗਰ ਤੁਸੀਂ ਕਿਸੇ ਫਸਲ ਨੂੰ ਕੋਈ ਸਮਾਨ ਘੱਟ ਪਾਇਆ ਹੈਗਾ, ਵੈਸੇ ਹੀ ਫਸਲ ਵੱਧ ਝਾੜ ਦੇਗੀ ਚੰਗੇ ਮੌਸਮ ਕਰਕੇ, ਤਾਂ ਅਗਲੀ ਫਸਲ ਦਾ ਮੈਨੇਜਮੈਂਟ ਕਰਨਾ ਤੁਹਾਡੇ ਲਈ ਇੱਕ ਸਟੈਂਡਰਡਾਈਜ਼ ਹੋਣਾ ਚਾਹੀਦਾ ਹੈਗਾ।
ਇਹ ਗੱਲ ਨੂੰ ਜ਼ਰੂਰ ਧਿਆਨ 'ਚ ਰੱਖ ਲਿਆ ਕਰੋ ਕਿ ਆਪਣੇ ਕੋਲੇ ਪਾਣੀ ਜ਼ਿਆਦਾ ਹੈਗਾ ਤਾਂ ਵੀ ਝਾੜ ਜ਼ਿਆਦਾ ਨਹੀਂ ਆ ਸਕਦੇ। ਮੈਨੇਜਮੈਂਟ ਆਪਾਂ ਨੂੰ ਬਹੁਤ ਸਟੀਕ ਤਰੀਕੇ ਨਾਲ ਕਰਨਾ ਪਊਗਾ। ਅਗਰ ਨਵੇਂ ਜ਼ਮਾਨੇ ਤੁਸੀਂ ਬੀਜ ਵਰਤ ਰਹੇ ਹੈਗੇ ਹੋ, ਪੈਸਟੀਸਾਈਡ ਵਰਤ ਰਹੇ ਹੈਗੇ ਹੋ, ਤਾਂ ਤਰੀਕੇ ਵਰਤ ਰਹੇ ਹੋ, ਮਸ਼ੀਨਾਂ ਵਰਤ ਰਹੇ ਹੋ, ਤਾਂ ਖਾਦਾਂ ਵੀ ਤੁਹਾਨੂੰ ਪੈਸਟੀਸਾਈਡ ਦੇ ਨਾਲ ਲੇਟੈਸਟ ਤਰੀਕੇ ਦੀਆਂ ਵਰਤਣੀਆਂ ਪੈਣੀਆਂ, ਤਾਂ ਕਿ ਤੁਹਾਡੇ ਖਰਚ ਜਿਹੜੇ ਘੱਟ ਹੋ ਸਕਣ, ਤਾਂ ਕਿ ਤੁਹਾਡੀ ਜਿਹੜੀ ਜਿਹੜੀ ਕਰੋਪ ਆ ਉਹਦੀ ਸਟੇਬਿਲਟੀ ਹੋ ਚੁੱਕੇ, ਉਹਦੀ ਕੁਆਲਿਟੀ। ਜੇਕਰ ਮੰਡੀ ਦੇ ਵਿੱਚ ਜ਼ਿਆਦਾ ਆ ਤਾਂ ਦੋ ਸੌ ਰੁਪਈਆ ਵੀ ਅਗਰ ਬਾਸਮਤੀ ਮਹਿੰਗੀ ਲੱਗ ਜਾਂਦੀ ਹੈ, ਵੀਹ ਪੱਚੀ ਕੁਇੰਟਲ ਵੀ ਝਾੜ ਆਉਂਦਾ, ਤਾਂ ਪੰਜ ਹਜ਼ਾਰ ਪ੍ਰਤੀ ਏਕੜ 'ਤੇ ਵੀਹ ਕਿੱਲਿਆਂ ਮਗਰ ਇੱਕ ਲੱਖ ਰੁਪਏ ਦਾ ਫਰਕ ਪੈਂਦਾ ਹੈਗਾ। ਤੁਹਾਡਾ ਮੈਨੇਜਮੈਂਟ ਤੁਹਾਡੇ ਫੰਗੀਸਾਈਡ ਦੇ ਪੈਸੇ ਵੀ ਘਟਾਏਗਾ, ਕਿਉਂਕਿ ਖਾਦਾਂ ਦੇ ਨਾਲ ਤੇ ਬੂਟੇ ਨੂੰ ਤਾਕਤ ਮਿਲਣੀ ਹੈਗੀ ਆ, ਖਾਸ ਕਰਕੇ ਵਾਟਰ ਸੋਲੂਬਲ ਐਨ ਪੀ ਕੇ ਦੇ ਨਾਲ। ਕੋਈ ਵੀ ਡਾਊਟ ਹੋਇਆ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਾਂਗੇ। ਫੇਸਬੁੱਕ, ਇੰਸਟਾਗ੍ਰਾਮ, YouTube ਤੇ ਬਣੇ ਰਹੋ। ਬਹੁਤ ਧੰਨਵਾਦ, thank you.